ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਲਗਾਤਾਰ ਫਿਰੋਜ਼ਪੁਰ ਵਿੱਚ ਵੀ ਪੈ ਰਹੀ ਬਾਰਿਸ਼ ਨੇ ਕਿਸਾਨਾਂ ਦੇ ਚਿਹਰਿਆਂ ਉੱਤੇ ਨੁਹਾਰ ਜਿਹੜੀ ਆ ਲਿਆ ਕੇ ਰੱਖੀ ਹੋਈ ਹੈ, ਕਿਉਂਕਿ ਇਹ ਜਿਹੜੀ ਬਾਰਿਸ਼ ਹੈਗੀ ਆ, ਦੱਸਿਆ ਜਾ ਰਿਹਾ ਵੀ ਇਹ ਜਿਹੜੀ ਬਾਰਿਸ਼ ਹੈ, ਚਾਹੇ ਉਹ ਝੋਨੇ ਦੀ ਫਸਲ ਹੋਵੇ ਤੇ ਚਾਹੇ ਸਬਜ਼ੀਆਂ ਵਾਸਤੇ ਹੋਵੇ, ਇਹ ਲਾਹੇਵੰਦ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਕਿਉਂਕਿ ਕਾਫੀ ਫਾਇਦਾ ਇਸ ਬਾਰਿਸ਼ ਦਾ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਜਿਹੜੀ ਆ ਬਾਰਿਸ਼ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਮੌਸਮ ਵਿਭਾਗ ਦਾ ਵੀ ਅਲਰਟ ਜਿਹੜਾ ਜਾਰੀ ਹੈ ਵੀ ਹੋਰ ਵੀ ਜਿਹੜੀਆਂ ਬਾਰਿਸ਼ਾਂ ਹੋ ਸਕਦੀਆਂ। ਭਾਵੇਂ ਪੰਜਾਬ ਸਰਕਾਰ ਵੱਲੋਂ ਨਹਿਰੀ ਪਾਣੀ ਜਿਹੜਾ ਪੂਰਾ ਜਿਹੜਾ ਉਹ ਛੱਡਿਆ ਹੋਇਆ, ਤੁਹਾਨੂੰ ਤਸਵੀਰਾਂ ਵੀ ਅਸੀਂ ਵਿਖਾਉਂਦੇ ਪਏ ਹਾਂ ਵੀ ਜਿਹੜਾ ਨਹਿਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਪੂਰੀ ਤਰ੍ਹਾਂ ਚੱਲਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਉਹ ਦੇਖਣ ਨੂੰ ਮਿਲਿਆ ਸੀਗਾ, ਜੋ ਸਾਫ਼ ਤੌਰ ਤੇ ਤਸਵੀਰਾਂ ਵਿੱਚ ਵੀ ਨਜ਼ਰ ਆ ਰਿਹਾ ਵੀ ਹੁਣ ਜਿਹੜਾ ਵੀ ਕਿਸਾਨਾਂ ਦੇ ਤੇ ਇਸ ਬਾਰਿਸ਼ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਕੁਝ ਕਿਸਾਨ ਤਾਂ ਦੱਸਦੇ ਆ ਵੀ ਇਹ ਜਿਹੜੇ ਸਾਡੇ ਬਾਰਿਸ਼ ਆ ਬਹੁਤ ਫਾਇਦੇਮੰਦ ਆ। ਸਾਡੇ ਨਾਲ ਮੌਜੂਦ ਹੈ ਕਿਸਾਨ, ਇਹਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਤੁਸੀਂ ਨੌਜਵਾਨ ਕਿਸਾਨ ਹੋ, ਵੀ ਕੀ ਲੱਗਦਾ ਇਹ ਜਿਹੜੀ ਬਾਰਿਸ਼ ਜਿਹੜੀ ਹੋ ਰਹੀ ਹੈ ਕਿੰਨਾ ਫਾਇਦੇਮੰਦ ਹੈ ਜਾਂ ਨੁਕਸਾਨਦੇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ ਜੀ, ਬਾਰਿਸ਼ ਬਹੁਤ ਜ਼ਰੂਰੀ ਆ, ਕੁਦਰਤ ਦਾ ਨਿਯਮ ਆ। ਬਾਰਿਸ਼ ਨਾਲ ਫਸਲਾਂ, ਚਲੋ ਝੋਨੇ ਦੇ ਪਾਣੀ ਦੀ ਪੂਰਤੀ ਹੁੰਦੀ ਆ ਇਹਦੇ ਨਾਲ, ਔਰ ਦੂਜਾ ਨੰਬਰ ਇਹਦੇ ਨਾਲ ਜਿੰਨੇ ਵੀ ਫਲ ਆ, ਸਬਜ਼ੀਆਂ, ਉਹ ਬਾਰਿਸ਼ ਦੇ ਪਾਣੀ ਨਾਲ ਪੱਕਦੀਆਂ ਨੇ, ਬਣਦੀਆਂ ਨੇ, ਖਿੜਦੀਆਂ। ਬਾਰਿਸ਼ ਹੋਣਾ ਜ਼ਰੂਰੀ, ਅੱਛੀ ਗੱਲ ਆ, ਚੰਗੀ ਗੱਲ ਆ।
ਹੁਣ ਤੁਸੀਂ ਜਦੋਂ ਬਾਜੀ ਖੇਤਾਂ ਵਿੱਚ ਦੇਖਦੇ ਹੋ ਵੀ ਕਿਸਾਨਾਂ ਦੇ ਵੀ ਕਈ ਕਿਸਾਨ ਕਹਿੰਦੇ ਵੀ ਜ਼ਿਆਦਾ ਬਾਰਿਸ਼ ਹੋਣ ਕਰਕੇ ਕੋਈ ਨੁਕਸਾਨ ਵੀ ਹੋ ਸਕਦਾ, ਕਿਉਂਕਿ ਜ਼ਿਆਦਾ ਪਾਣੀ ਭਰ ਜਾਂਦਾ, ਇਹ ਵੀ ਜਿਹੜੇ ਡਰ ਜਿਹੜਾ ਕਿਸਾਨ ਨੂੰ ਸਤਾਉਂਦਾ ਜੀ।
ਹਾਂਜੀ ਹਾਂਜੀ, ਬਹੁਤ ਜ਼ਰੂਰੀ ਆ। ਜਿਵੇਂ ਦਰਿਆਈ ਇਲਾਕਾ ਆਪਣਾ ਜੀ, ਆਹ ਫਿਰੋਜ਼ਪੁਰ ਦੇ ਨਾਲ ਹੁਸੈਨੀ ਵਾਲੇ ਬਾਰਡਰ ਦੇ ਨਾਲ ਦਰਿਆ ਨਾਲ ਜਿਹੜੇ ਕ ਪਿੰਡ ਲੱਗਦੇ ਆ ਮੌਜੂਦਾ, ਉਹਨਾਂ ਲਈ ਖਤਰਾ ਵੀ ਆ, ਕਿਉਂਕਿ ਝੋਨਾ ਲੋਕਾਂ ਨੇ ਬੀਜਿਆ ਵਾ, ਪਾਣੀ ਜ਼ਿਆਦਾ ਆਉਣ ਕਰਕੇ ਡੁੱਬ ਵੀ ਸਕਦਾ, ਫਸਲ ਮਰ ਵੀ ਸਕਦੀ ਆ। ਇੱਕ ਪਾਸੇ ਫਾਇਦਾ ਵੀ ਆ, ਦੂਜੇ ਪਾਸੇ ਨੁਕਸਾਨ ਵੀ ਆ ਹੜ੍ਹ ਦਾ ਵੀ।
ਜੇ ਜ਼ਿਆਦਾ ਬਾਰਿਸ਼ ਹੋਵੇ ਤਾਂ।
ਹਾਂ, ਜ਼ਿਆਦਾ ਬਾਰਿਸ਼ ਹੋਣ ਨਾਲ ਨੁਕਸਾਨ, ਬਾਕੀ ਨੋਰਮਲ ਬਾਰਿਸ਼ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਬਾਰਿਸ਼ ਹੋਣ ਕਰਕੇ ਹੀ ਆ ਫਸਲਾਂ ਕਈ ਜਿਨ੍ਹਾਂ ਨੂੰ ਕੀੜੀ ਮਕੌੜੀ ਬਿਮਾਰੀ ਤੋਂ ਦੂਰ ਹੁੰਦੀਆਂ ਨੇ।
ਜੇ ਭਾਜੀ ਜੇ ਪ- ਫਲ ਫਰੂਟ ਦੀ ਗੱਲ ਕੀਤੀ ਜਾਵੇ ਤੇ ਜਾਂ ਖਾਸ ਤੌਰ ਤੇ ਸਬਜ਼ੀਆਂ ਦੀ ਗੱਲ ਕੀਤੀ ਜਾਵੇ, ਇਹ ਥੋੜੇ ਥੱਲੇ ਇਲਾਕੇ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਲੱਗਦੀਆਂ ਨੇ, ਇੱਥੇ ਲੱਗਦਾ ਵੀ ਬਾਰਿਸ਼ ਦਾ ਫਿਰ ਹੁਣ ਜਿਹੜਾ ਇਹਨਾਂ ਨੂੰ ਫਾਇਦਾ ਹੋਏਗਾ, ਕਿਉਂਕਿ ਬਹੁਤ ਅੱਤ ਦੀ ਗਰਮੀ ਪੈ ਰਹੀ ਸੀ ਤੇ ਜਿਹੜੀ ਜਿਹੜੀਆਂ ਫਸਲਾਂ ਸੀ ਉਹ ਖਰਾਬ ਵੀ ਹੁੰਦੀਆਂ ਪਈਆਂ ਸੀਗੀਆਂ।
ਹਾਂਜੀ ਹਾਂਜੀ, ਬਾਰਿਸ਼ ਨਾਲ ਇਹ ਹੈ ਪਾਣੀ ਦੀ ਪੂਰਤੀ ਹੁੰਦੀ ਹੈ। ਜਿੱਦਾਂ ਹੁਣ ਝੋਨੇ ਲੱਗ ਰਹੇ ਆ, ਝੋਨੇ ਨੂੰ ਵੀ ਪਾਣੀ ਚਾਹੀਦਾ, ਸਬਜ਼ੀ ਨੂੰ ਵੀ ਚਾਹੀਦਾ। ਚਲੋ ਬਾਰਿਸ਼ ਆਉਂਦੀ ਆ, ਬਾਰਿਸ਼ ਨਾਲ ਕਾਫੀ ਜ਼ਿਆਦਾ ਫਸਲਾਂ ਨੂੰ ਫਾਇਦਾ ਵੀ ਹੁੰਦਾ। ਚਲੋ ਨੁਕਸਾਨ ਜਿੱਥੇ ਹੈਗਾ ਉੱਥੇ ਜਿਵੇਂ ਹੁਣ ਫਲ ਫਰੂਟ ਆ, ਜਿਵੇਂ ਜਾਮਣ ਆ, ਬਾਰਿਸ਼ ਆਉਣ ਕਰਕੇ ਹੀ ਪੱਕਦੇ ਆ ਇਹਨਾਂ ਚੀਜ਼ਾਂ ਨੂੰ, ਇਹ ਵੀ ਬਹੁਤ ਜ਼ਰੂਰੀ ਵੀ ਆ।
ਗਰਮੀ ਨੇ ਕਿੰਨਾ ਕੁ ਨੁਕਸਾਨ ਕੀਤਾ ਜੀ?
ਗਰਮੀ ਨੇ ਤਾਂ ਜੀ ਬਹੁਤ ਆ, ਕਿਉਂਕਿ ਗਰਮੀ ਸਭ ਤੋਂ ਜ਼ਿਆਦਾ ਤਾਂ ਕੰਮ ਨੂੰ ਠੱਪ ਕਰਦੀ ਆ, ਘ ਘਰੋਂ ਬਾਹਰ ਨਹੀਂ ਨਿਕਲਿਆ ਜਾਂਦਾ, ਬਹੁਤ ਜ਼ਿਆਦਾ ਔੜ ਲੱਗੀ ਹੋਈ, ਤੋੜ ਲੱਗਣ ਕਰਕੇ ਵੀ ਮਤਲਬ ਬਾਹਰ ਅੰਦਰ ਕੰਮ ਕਰਨ ਤੋਂ ਦਿੱਕਤ ਹੁੰਦੀ ਆ ਜੀ।
ਫਸਲਾਂ ਨੂੰ ਵੀ ਨੁਕਸਾਨ ਕੀਤਾ ਜੀ?
ਹਾਂ, ਫਸਲਾਂ ਨੂੰ ਵੀ ਨੁਕਸਾਨ ਹੁੰਦਾ ਜੀ ਆ, ਬਹੁਤ ਜ਼ਿਆਦਾ ਬਾਰਿਸ਼ ਨਾਲ ਫਸਲਾਂ ਕਈ ਮਰ ਜਾਂਦੀਆਂ ਨੇ, ਗਰਮੀ ਨਾਲ ਸੁੱਕ ਜਾਂਦੀਆਂ, ਮਰ ਜਾਂਦੀਆਂ ਵਾ।
ਤੁਸੀਂ ਦੇਖ ਸਕਦੇ ਹੋ ਗਰਮੀ ਦੇ ਵਿੱਚ ਜਿਹੜਾ ਫਸਲਾਂ ਨੂੰ ਜਿਹੜਾ ਨੁਕਸਾਨ ਹੁੰਦਾ ਪਿਆ ਸੀ, ਹੁਣ ਜਿਹੜਾ ਬਾਰਿਸ਼ ਹੋਣ ਕਰਕੇ ਫਸਲਾਂ ਜਿਹੜੀਆਂ ਹਰੀਆਂ ਭਰੀਆਂ ਵੀ ਜਿਹੜੀਆਂ ਦਿਖਾਈ ਦੇ ਰਹੀਆਂ। ਖਾਸ ਤੌਰ ਤੇ ਝੋਨਾ, ਝੋਨੇ ਨੂੰ ਪਾਣੀ ਤਾਂ ਪਹਿਲਾਂ ਹੀ ਵਾਧੂ ਸੀ, ਕਿਉਂਕਿ ਪੰਜਾਬ ਸਰਕਾਰ ਨੇ ਇਸ ਟਾਈਮ ਨਹਿਰੀ ਪਾਣੀ ਜ਼ਿਆਦਾ ਛੱਡਣ ਕਰਕੇ ਝੋਨੇ ਨੂੰ ਪਾਣੀ ਤਾਂ ਵਾਧੂ ਜਿਹੜਾ ਕਰ ਹੀ ਦਿੱਤਾ ਸੀ, ਲੇਕਿਨ ਕੁਦਰਤੀ ਜਿਹੜੀ ਹੈ ਬਾਰਿਸ਼ ਹੈ ਉਹਦਾ ਵੀ ਫਾਇਦਾ ਜਿਹੜਾ ਹੁੰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਖਾਸ ਤੌਰ ਤੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਸਬਜ਼ੀ ਜਿਹੜੀ ਆ ਉਹ ਬੀਜੀ ਜਾਂਦੀ ਆ, ਕਿਉਂਕਿ ਸਬਜ਼ੀ ਜਦੋਂ ਬੀਜੀ ਜਾਂਦੀ ਆ ਉਹ ਗਰਮੀ ਕਰਕੇ ਕਾਫੀ ਜਿਹੜੀ ਆ ਉਹ ਉਹ ਖਰਾਬ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦਿੱਤੀਆਂ ਦਿੰਦੀਆਂ ਸੀਗੀਆਂ, ਚਾਹੇ ਉਹ ਫੁੱਲਾਂ ਦੀ ਹੋਵੇ, ਚਾਹੇ ਉਹ ਸਬਜ਼ੀਆਂ ਖਾਣ ਪੀਣ ਦੀਆਂ ਹੋਵੇ ਜਾਂ ਫਰੂਟ ਹੋਵੇ, ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਉਹ ਜਿਹੜੀਆਂ ਖਰਾਬ ਗਰਮੀਆਂ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਸੀ ਉਹ ਖਰਾਬ ਹੁੰਦੀਆਂ ਦਿਖਾਈ ਦਿੰਦੀਆਂ ਸੀ, ਕਿਉਂਕਿ ਜਿਹੜੇ ਇਹਨਾਂ ਨੇ ਫੁੱਲਾਂ ਦੀ ਖੇਤੀ ਕਰਨੀ ਆ ਫੁੱਲ ਵੀ ਜਿਹੜੇ ਖਰਾਬ ਆ ਉਹ ਮੁਰਝਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਸੀ। ਲੇਕਿਨ ਹੁਣ ਜਿਹੜੀ ਆ ਬਾਰਿਸ਼ ਹੋਈ ਆ, ਬਾਰਿਸ਼ ਦਾ ਕਾਫੀ ਲੰਬਾ ਜਿਹੜਾ ਫਾਇਦਾ ਉਹ ਹਰ ਇੱਕ ਜਿਹੜੇ ਕਿਸਾਨ ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ, ਚਾਹੇ ਉਹ ਝੋਨੇ ਦੀ ਫਸਲ ਕਰਦਾ ਹੋਵੇ, ਚਾਹੇ ਉਹ ਫੁੱਲਾਂ ਦੀ ਖੇਤੀ ਕਰਦਾ ਹੋਵੇ, ਚਾਹੇ ਉਹ ਸਬਜ਼ੀਆਂ ਦੀ ਕਾਸ਼ਤ ਕਰਦਾ ਹੋਵੇ, ਇਹ ਸਾਰਿਆਂ ਨੂੰ ਜਿਹੜਾ ਫਾਇਦਾ ਹੁੰਦਾ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਨਾਲ ਨਾਲ ਜਿਹੜਾ ਨਹਿਰੀ ਪਾਣੀ ਨਹਿਰੀ ਪਾਣੀ ਜਿਹੜਾ ਸਰਕਾਰ ਵੱਲੋਂ ਛੱਡਿਆ ਗਿਆ ਉਹਦਾ ਲਾਭ ਤਾਂ ਜਿਹੜਾ ਕਿਸਾਨ ਉਠਾਉਂਦੇ ਹੋਏ ਦਿਖਾਈ ਦੇ ਰਿਹਾ। ਲੇਕਿਨ ਹੁਣ ਬਾਰਿਸ਼ ਨੇ ਕਾਫੀ ਜਿਹੜਾ ਵੀ ਲੋਕਾਂ ਦੇ ਖਾਸ ਤੌਰ ਤੇ ਕਿਸਾਨਾਂ ਦੇ ਚਿਹਰਿਆਂ ਤੇ ਨੁਹਾਰ ਜਿਹੜੀ ਆ ਉਹ ਲੈ ਕੇ ਆਂਦੀ ਆ ਤੇ ਖੇਤਾਂ ਦੇ ਵਿੱਚ ਜਿਹੜੀ ਵੀ ਫਸਲ ਬੀਜੀ ਆ ਉਹਦਾ ਕਾਫੀ ਜਿਹੜਾ ਫਾਇਦਾ ਹੁੰਦਾ ਹੋਇਆ ਵੀ ਹੁਣ ਜਿਹੜਾ ਕਿਸਾਨਾਂ ਨੂੰ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜੇ ਬਾਰਿਸ਼ ਇੰਨੀ ਹੁੰਦੀ ਆ ਤੇ ਉਹਨਾਂ ਨੂੰ ਬਹੁਤ ਫਾਇਦਾ, ਕਿਉਂਕਿ ਜ਼ਿਆਦਾ ਜੇ ਬਹੁਤ ਜ਼ਿਆਦਾ ਜੇ ਬਾਰਿਸ਼ ਹੁੰਦੀ ਆ ਤੇ ਉਹ ਹੜ੍ਹਾਂ ਵਰਗੇ ਹਾਲਾਤ ਵੀ ਜਿਹੜੇ ਪੈਦਾ ਕਰ ਸਕਦੀ ਆ, ਤੇ ਜੇ ਖਾਸ ਤੌਰ ਤੇ ਜਿਹੜੇ ਥੱਲੇ ਇਲਾਕਾ ਦੇ ਵਿੱਚ ਜਿਨ੍ਹਾਂ ਨੇ ਸਬਜ਼ੀਆਂ ਬੀਜੀਆਂ ਜਾਂ ਝੋਨਾ ਬੀਜਿਆ ਉਹਨਾਂ ਨੂੰ ਨੁਕਸਾਨ ਕਰ ਸਕਦੀ ਹੈ, ਕਿਉਂਕਿ ਥੱਲੇ ਇਲਾਕਿਆਂ ਦੇ ਵਿੱਚ ਪਾਣੀ ਜ਼ਿਆਦਾ ਭਰ ਜਾਂਦਾ, ਜਿਸ ਕਰਕੇ ਫਸਲ ਖਰਾਬ ਹੋਣ ਦਾ ਵੀ ਖਦਸ਼ਾ ਜਿਹੜਾ ਉਹ ਜਤਾਉਂਦਾ ਵੀ। ਜਿਸ ਤਰ੍ਹਾਂ ਕਿਸਾਨ ਨੇ ਦੱਸਿਆ ਵੀ ਜਿਹਨੇ ਹੁਣ ਬਾਰਿਸ਼ ਹੋ ਰਹੀ ਆ, ਭਾਵੇਂ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਆ ਬਾਰਿਸ਼ ਹੁੰਦੀ ਹੋਈ ਦਿਖਾਈ ਦੇ ਰਹੀ ਆ, ਇਹ ਬਾਰਿਸ਼ ਜਿਹੜੀ ਆ ਕਿਸਾਨਾਂ ਵਾਸਤੇ ਕਾਫੀ ਜਿਹੜੇ ਫਾਇਦੇਮੰਦ ਆ, ਲੇਕਿਨ ਇਸ ਤੋਂ ਜ਼ਿਆਦਾ ਵੀ ਜੇ ਬਾਰਿਸ਼ ਹੁੰਦੀ ਆ ਤੇ ਫਿਰ ਜਿਹੜਾ ਨੁਕਸਾਨ ਵੀ ਕੁਝ ਖੇਤਾਂ ਨੂੰ ਜਿਹੜਾ ਹੋ ਸਕਦਾ, ਜਿਹਦੀ ਚਿੰਤਾ ਜਿਹੜੀ ਆ ਉਹ ਕਿਸਾਨਾਂ ਦੇ ਚਿਹਰਿਆਂ ਉੱਤੇ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.